ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ 'ਚ ਪਈਏ ਵੀ ਸੂਈਆਂ ਨੇ ਜਿਹੜੀਆਂ ਉਹ ਨਾੜਾਂ 'ਚ ਰਹਿ ਗਈਆਂ, ਫਲਾਣਾ ਰਹਿ ਗਈਆਂ। ਅਸਲ 'ਚ ਨੌਜਵਾਨੀ ਇਹ ਆ, ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਬਣਦੀ ਹੈ। ਇਹਨਾਂ ਨੂੰ ਆਪਾਂ ਸਲਾਹੀਏ ਤਾਂ ਜੋ ਇਹਨਾਂ ਨੂੰ ਦੇਖ ਕੇ, ਮੈਂ ਤਾਂ ਹੁਣ ਘੰਟਾ ਕੁ ਹੋਇਆ ਆਇਆ ਨੂੰ, ਜਿਉਂ ਮੈਂ ਆਇਆ ਹੀ ਆ ਹਲੇ, ਜਿੰਨੀਆਂ ਟਰਾਲੀਆਂ ਮੈਂ ਉਧਰੋਂ ਦੇਖ ਰਿਹਾ ਬਾਈ, ਆਪਣੇ ਬੰਦੇ ਤਰਪਾਲਾਂ ਲੈ ਕੇ, ਟਰੱਕ ਲੈ ਕੇ ਪਹੁੰਚ ਰਹੇ ਆ। ਮੈਨੂੰ ਲੱਗਦਾ ਵੀ ਚਲੋ ਇਹ ਕੁਦਰਤ ਨੇ ਜੋ ਕੀਤਾ ਉਹਦੇ ਅੱਗੇ ਜ਼ੋਰ ਨਹੀਂ, ਪਰ ਆਪਣੇ ਬੰਦੇ ਆਉਣ ਵਾਲੇ ਦਿਨਾਂ 'ਚ ਇਹਨੂੰ ਹੈਂਡਲ ਕਰ ਲੈਣਗੇ।
ਇਹ ਕੁਦਰਤੀ ਹੜ੍ਹ ਨਹੀਂ ਹੈਗੇ, ਸਾਜ਼ਿਸ਼ੀ ਹੜ੍ਹ ਆ। ਇਹ ਪੰਜਾਬ ਨੂੰ ਮਾਰਨ ਵਾਲੇ ਹੜ੍ਹ ਆ। ਇੱਕ ਬਾਈ ਹੋਰ ਅਪੀਲ ਕਰੀਂ ਲੋਕਾਂ ਨੂੰ, ਤੂੰ ਇੱਥੇ ਆਇਆ, ਮੈਂ ਵੀ ਕਰਕੇ ਆਇਆ ਵੀ ਇੱਥੇ ਨਾ ਲੋਕਾਂ ਨੂੰ ਪਤਾ ਕੀ ਆ, ਸੜਕਾਂ ਤੋਂ ਹੀ ਮੁੜ ਜਾਂਦੇ ਆ ਪਿੱਛੇ, ਹਾਈਵੇ ਤੋਂ ਮੁੜ ਗਏ। ਅਸੀਂ ਜਿੱਥੋਂ ਤੱਕ ਜਾ ਕੇ ਆਏ, ਟੁੱਟੀ ਆ ਰਾਵੀ, ਉੱਥੋਂ ਤੱਕ ਕੋਈ ਪਹੁੰਚਦਾ ਨਹੀਂ। ਇੱਕ ਉਹ ਹੋਰ ਗੱਲ ਲੋਕਾਂ ਨੂੰ ਇਹ ਵੀ ਅਪੀਲ ਕਰਿਓ ਯਾਰ ਵੀ ਏਦੂੰ ਜਦੋਂ ਕੋਈ ਮੰਨ ਲਓ ਕੋਈ ਮਹੀਨੇ ਬਾਅਦ ਲੋਕਾਂ ਕੋਲ ਜਾ ਕੇ, ਇਹਨਾਂ ਦੇ ਬਾਈ 8-8 ਫੁੱਟ ਬਰੇਤੀਆਂ ਚੜ੍ਹ ਗਈਆਂ।
ਹਾਂ, ਹਾਂ, ਬਿਲਕੁਲ ਬਾਈ।
ਇਹ 10 ਸਾਲ ਨਹੀਂ ਪੈਰਾਂ ਤੇ ਆਉਣੇ ਬਾਈ ਲੋਕ। ਇਹਨਾਂ ਨੂੰ ਇਹ ਅਪੀਲ ਕਰੋ ਵੀ ਜਿੰਨੇ ਵੀ ਪੰਜਾਬ ਦੇ ਕੋਈ ਬਾਹਰ ਬੈਠੇ ਆ ਜਾਂ ਇੱਧਰ ਆ ਜਾਂ ਕਿਤੇ ਵੀ ਕੋਈ ਸੰਸਥਾਵਾਂ ਨੇ, ਚਾਹੇ 100-100 ਰੁਪਈਆ ਵੀ ਆਪਾਂ ਜੇਬ ਚੋਂ ਪਾਗੇ ਆ, ਇਹਨਾਂ ਦੀ ਉਦੋਂ ਬਾਂਹ ਫੜਨ ਦੀ ਲੋੜ ਆ ਬਾਈ।
ਇੱਥੋਂ ਦੇ ਰਹਿਣ ਵਾਲੇ ਪੂਰੀ ਮਦਦ ਕਰਾਂਗੇ, ਸਾਨੂੰ ਪਤਾ ਬਾਅਦ ਚ ਕਣਕ ਹਰ ਇੱਕ ਚੀਜ਼ ਲਿਆਵਾਂਗੇ। ਹਾਂ, ਪੂਰੀ 10-15
ਇਹ ਸਾਨੂੰ ਹੜ੍ਹਾਂ ਚੋਂ ਉਲਝਾ ਕੇ ਤੇ ਉਹ ਮੋਹਾਲੀ ਜਿਹੜਾ ਪੰਚਾਇਤਾਂ ਨੂੰ ਡਏ ਆ ਕਹਿਣ ਕਿ ਮਤੇ ਪਾਓ, ਇਹ ਉਹ ਜ਼ਮੀਨਾਂ ਦੱਬਣ ਨੂੰ।